ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਹਨ, ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅੰਗ ਛੇ ਸੌ ਉਣੱਤਰ ਅੰਗ ਤੋਂ ਛੇ ਸੌ ਸੱਤਰ ਅੰਗ ਦੇ ਉੱਪਰ ਧਨਾਸਰੀ ਰਾਗ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀਆਂ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀਆਂ ਬਖਸ਼ਿਸ਼ਾਂ ਬਰਕਤਾਂ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਸਰਬੱਗਤਾ, ਸਮਰੱਥਾ ਅਤੇ ਕਾਮ ਧੇਨ ਪਾਰ ਜਾਤ ਐਸੀਆਂ ਦਾਤਾਂ ਜੋ ਸਭ ਪਰਮਾਤਮਾ ਦੇ ਅਧੀਨ ਹਨ, ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ ਕਿ ਅਸਲ ਸੁੱਖਾਂ ਦਾ ਦਾਤਾ ਕੌਣ ਹੈ, ਇੱਛਾ ਕੌਣ ਪੂਰੀਆਂ ਕਰਨ ਵਾਲਾ ਹੈ। ਸਤਿਗੁਰੂ ਦਇਆ ਕਰਦੇ ਨੇ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇੱਛਾ ਪੂਰਕ ਭਾਵ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ, ਸਰਬ ਸੁਖ ਦਾਤਾ ਸਾਰਿਆਂ ਸੁੱਖਾਂ ਦਾ ਦਾਤਾ, ਸੁੱਖਾਂ ਦਾ ਮਾਲਕ, ਸੁੱਖ ਦੇਣ ਵਾਲਾ। ਹਰ ਦਾ ਭਾਵ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਿਰਪਾ ਕਰਦੇ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਏ ਤੇ ਸਾਰਿਆਂ ਸੁੱਖਾਂ ਦਾ ਦਾਤਾ ਹੈ। ਸਭ ਸੁੱਖ ਪਰਮਾਤਮਾ ਦੀ ਸ਼ਰਨ ਚੋਂ ਪ੍ਰਾਪਤ ਹੁੰਦੇ ਆ। ਜਾ ਕੇ ਵਸ ਹੈ ਕਾਮ ਧੇਨਾ। ਕਾਮ ਦਾ ਭਾਵ ਹੁੰਦਾ ਇੱਛਾ ਪੂਰੀਆਂ ਕਰਨ ਵਾਲੀ ਤੇ ਧੇਨ ਦਾ ਅਰਥ ਗਊ।
ਜਿਹਨੂੰ ਬ੍ਰਹਮ ਲੋਕ ਦੀ ਗਊ ਕਿਹਾ ਜਾਂਦਾ ਹੈ। ਤੇ ਇਹ ਜ਼ਿਕਰ ਮਿਲਦਾ ਹੈ ਕਿ ਜਦੋਂ ਦੇਵਤਿਆਂ ਨੇ ਇਕੱਠੇ ਹੋ ਕਰਕੇ ਖਾਰ ਸਮੁੰਦਰ ਨੂੰ ਰਿੜਕਿਆ, ਉਹਦੇ ਚੋਂ ਚੌਦਾਂ ਰਤਨ ਨਿਕਲਦੇ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਕਾਮਧੇਨ ਗਊ ਵੀ ਹੈ ਜੋ ਇੰਦਰ ਨੂੰ ਪ੍ਰਾਪਤ ਹੋ ਜਾਂਦੀ ਹੈ। ਤੇ ਇਸ ਗਊ ਦੇ ਬਾਬਤ ਇਹ ਕਹਿੰਦੇ ਹੈ ਕਿ ਜੇ ਇਹਦੇ ਕੋਲ ਖੜ੍ਹ ਕੇ ਜੋ ਵੀ ਇੱਛਾ ਕਰੀਏ, ਉਹ ਪਦਾਰਥ ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਜਿਹੜਾ ਬ੍ਰਹਮ ਵੈਵਰਤ ਪੁਰਾਣ ਹੈ, ਉਹਦੇ ਵਿੱਚ ਜ਼ਿਕਰ ਹੈ ਕਿ ਵਿਸ਼ਨੂੰ ਨੇ ਇਹ ਗਊ ਬ੍ਰਹਮਾ ਨੂੰ ਦਿੱਤੀ, ਬ੍ਰਹਮਾ ਨੇ ਭ੍ਰਿੰਗੂ ਰਿਖੀ ਨੂੰ ਦਿੱਤੀ, ਤੇ ਭ੍ਰਿੰਗੂ ਰਿਖੀ ਤੋਂ ਤਪ ਕਰਕੇ ਜਮਦਗਨ ਰਿਖੀ ਇਸ ਗਊ ਨੂੰ ਲੈ ਜਾਂਦਾ। ਤੇ ਜਮਦਗਨ ਰਿਖੀ ਇੱਕ ਬੜਾ ਸਾਧੂ ਸੁਭਾਅ ਵਾਲਾ ਰਿਸ਼ੀ ਸੀ, ਕੋਈ ਬਹੁਤਾ ਮਾਇਆ ਦਾ ਪਹਿਰਾ ਨਹੀਂ ਸੀ ਘਰ ਦੇ ਵਿੱਚ। ਇਹਦਾ ਸਾਂਢੂ ਸੀ ਇੱਕ, ਜਿਹਦਾ ਨਾਮ ਸੀ ਸਹੰਸਰ ਬਾਹੂ। ਸਹੰਸਰ ਬਾਹੂ ਨੇ ਇਹਨੂੰ ਵੰਗਾਰਿਆ ਕਿ ਤੂੰ ਮੇਰੇ ਘਰ ਤਾਂ ਖਾਣ ਆ ਜਾਂਦਾ ਹੈ ਵੱਖ-ਵੱਖ ਉਤਸਵਾਂ ਤੇ, ਕਦੇ ਮੈਨੂੰ ਵੀ ਖਵਾ ਘਰ ਵਿੱਚ ਸੱਦ ਕੇ, ਫਿਰ ਤੈਨੂੰ ਮੰਨਾਂ। ਕਿਉਂਕਿ ਇਹ ਬਾਦਸ਼ਾਹ ਸੀ, ਰਾਜਾ ਸੀ ਸਹੰਸਰ ਬਾਹੂ। ਤੇ ਜਮਦਗਨ ਰਿਖੀ ਨੇ ਫਿਰ ਇਹਨੂੰ ਸਮੇਤ ਫੌਜ ਦੇ ਨਵਾਜ ਲਿਆ ਭੋਜਨ ਤੇ, ਵੀ ਫੌਜਾਂ ਦੇ ਸਮੇਤ ਹੀ ਆਉਣਾ। ਤੇ ਜਦੋਂ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪੱਕ-ਪੱਕ ਕੇ ਸਾਹਮਣੇ ਆਉਣ ਸਾਰਿਆਂ ਦੇ, ਸਾਰੇ ਛਕਣ, ਤੇ ਸਹੰਸਰ ਬਾਹੂ ਨੇ ਸੋਚਿਆ ਵੀ ਇਹਦੇ ਕੋਲ ਇੰਨਾ ਕੁਝ ਕਿੱਥੋਂ ਆ ਸਕਦਾ, ਪਤਾ ਕਰੋ। ਪਤਾ ਕੀਤਾ ਤੇ ਪਤਾ ਲੱਗਾ ਕਿ ਘਰ ਦੇ ਪਿਛਲੇ ਬੰਨੇ ਇੱਕ ਗਊ ਬੰਨੀ ਹੈ, ਜਿਹਦੇ ਕੋਲ ਜਾ ਕੇ ਜਮਦਗਨ ਰਿਖੀ ਆਪਣੇ ਮਨ ਦਾ ਭਾਵ ਪ੍ਰਗਟ ਕਰਦਾ ਹੈ ਤੇ ਉਹ ਵਸਤੂ ਪਦਾਰਥ ਉੱਥੇ ਹਾਜ਼ਰ ਹੋ ਜਾਂਦਾ ਹੈ। ਸਹੰਸਰ ਬਾਹੂ ਨੇ ਆਖਿਆ, ਇਹ ਗਾਂ ਮੈਨੂੰ ਦੇ ਦੇ। ਤੇ ਜਮਦਗਨ ਰਿਖੀ ਨੇ ਆਖਿਆ, ਨਹੀਂ, ਇਹ ਮੈਂ ਕੇਵਲ ਕੁਝ ਸਮੇਂ ਵਾਸਤੇ ਮੰਗਵਾਈ ਹੈ ਬ੍ਰਹਮ ਲੋਕ ਤੋਂ, ਇਹਨੇ ਫਿਰ ਵਾਪਸ ਉੱਥੇ ਜਾਣਾ ਹੈ। ਇਹ ਜਪ ਕਰਕੇ ਤਪ ਕਰਕੇ ਪ੍ਰਾਪਤ ਹੁੰਦੀ ਹੈ, ਜ਼ੋਰ ਦੇ ਨਾਲ ਨਹੀਂ, ਤਾਕਤ ਦੇ ਨਾਲ ਨਹੀਂ। ਤੇ ਕਹਿੰਦੇ ਜਦੋਂ ਇਹਨੇ ਬਹੁਤੀ ਮੰਗ ਕੀਤੀ, ਜਮਦਗਨ ਰਿਖੀ ਨੇ ਗਊ ਆਕਾਸ਼ ਵੱਲ ਉਡਾ ਦਿੱਤੀ। ਤੇ ਆਕਾਸ਼ ਵੱਲ ਉੱਡਦੀ ਹੋਈ ਗਊ ਦੇ ਜਦੋਂ ਤੀਰ ਮਾਰਿਆ ਨਾ ਸਹੰਸਰ ਬਾਹੂ ਨੇ, ਤੇ ਵਿਦਵਾਨ ਜਨ ਇਹ ਵੀ ਕਹਿ ਦਿੰਦੇ ਕਿ ਜਿਹੜਾ ਉਹਦੇ ਪੌੜ ਦੇ ਵਿੱਚ ਤੀਰ ਵੱਜਾ, ਜਿਹੜਾ ਖੂਨ ਧਰਤੀ ਤੇ ਡੁੱਲਿਆ, ਉਹਦੇ ਚੋਂ ਤੰਬਾਕੂ ਪੈਦਾ ਹੋਇਆ। ਇਹ ਵੀ ਵਿਦਵਾਨ ਜਨ ਗੱਲ ਕਰਦੇ ਆ। ਸਹੰਸਰ ਬਾਹੂ ਨੇ ਜਮਦਗਨ ਰਿਖੀ ਨੂੰ ਮਾਰ ਦਿੱਤਾ।
ਫਿਰ ਜਮਦਗਨ ਰਿਖੀ ਦਾ ਪੁੱਤਰ ਜਿਹੜਾ ਉਹ ਤਪ ਕਰਨ ਵਾਸਤੇ ਗਿਆ ਸੀ। ਜਦੋਂ ਵਾਪਸ ਆਉਂਦਾ ਹੈ ਨਾ ਤੇ ਆਪਣੀ ਮਾਂ ਦੇ ਗਲ ਲੱਗ ਕੇ ਪੁੱਛਦਾ, ਮੇਰਾ ਪਿਤਾ ਕਿੱਥੇ ਹੈ? ਤੇ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਮੇਰਾ ਪਿਤਾ ਮਾਰ ਦਿੱਤਾ ਗਿਆ ਇਸ ਤਰੀਕੇ ਦੇ ਨਾਲ, ਫਿਰ ਉਹ ਕਸਮ ਪਾ ਲੈਂਦਾ ਹੈ ਕਿ ਮੈਂ ਸਹੰਸਰ ਬਾਹੂ ਦੀ ਕੁੱਲ ਖਤਮ ਕਰਕੇ ਫੇਰ ਆਖਾਂਗਾ ਕਿ ਮੇਰਾ ਜਿਉਣਾ ਸੰਸਾਰ ਦੇ ਵਿੱਚ ਸਫਲਾ ਹੈ। ਫਿਰ ਇਹਨੇ ਕੁਹਾੜਾ ਲੈ ਕੇ ਤੇ ਸਹੰਸਰ ਬਾਹੂ ਦੀ ਕੁੱਲ ਜਿਹੜੀ ਉਹ ਖਤਮ ਕੀਤੀ ਸੀ। ਜਿੱਥੋਂ ਇਹ ਵੀ ਸਿੱਧ ਹੁੰਦਾ ਹੈ ਕਿ ਇਹ ਵਸਤੂਆਂ ਉਹ ਸੁੱਖ ਨਹੀਂ ਦੇ ਸਕਦੀਆਂ ਜੋ ਪਰਮਾਤਮਾ ਦੀ ਸ਼ਰਨ ਦੇ ਵਿੱਚੋਂ ਪ੍ਰਾਪਤ ਹੋਣਾ ਹੈ। ਇਹ ਚੀਜ਼ਾਂ ਪ੍ਰਾਪਤ ਕਰ ਲਵਾਂਗੇ, ਮਹਾਰਾਜ ਕਿਰਪਾ ਕਰਦੇ। ਪਾਰਜਾਤ ਰੁੱਖ ਹੈ, ਕਾਮ ਧੇਨ ਗਊ ਹੈ, ਚਿੰਤਾਮਣੀ ਹੈ, ਇਹ ਸਾਰੀਆਂ ਬ੍ਰਹਮ ਲੋਕ ਦੀਆਂ ਐਸੀਆਂ ਵਸਤੂਆਂ ਨੇ ਜਿਨ੍ਹਾਂ ਦੇ ਕੋਲ ਖੜ ਕੇ ਜਾਂ ਜਿਨ੍ਹਾਂ ਦੇ ਕੋਲੇ ਵਸਤੂਆਂ ਹੋਣ ਉਹਨਾਂ ਦੀ ਹਰ ਇੱਛਾ ਪੂਰੀ ਕਰਦੀਆਂ, ਪਰ ਕਿਤੇ ਨਾ ਕਿਤੇ ਦੁੱਖ ਦਾ ਕਾਰਨ ਬਣ ਜਾਂਦੀਆਂ, ਸਾਰੇ ਸੁੱਖ ਨਹੀਂ ਦੇ ਸਕਦੀਆਂ। ਮਹਾਰਾਜ ਕਿਰਪਾ ਕਰਦੇ, ਸਾਰਿਆਂ ਸੁੱਖਾਂ ਦਾ ਦਾਤਾ ਤੇ ਅਕਾਲ ਪੁਰਖ ਵਾਹਿਗੁਰੂ ਹੀ ਹੈ। ਜਾ ਕੇ ਵਸ ਹੈ ਕਾਮ ਧੇਨਾ, ਜਿਨ੍ਹਾਂ ਦੇ ਵਸ ਦੇ ਵਿੱਚ ਕਾਮ ਧੇਨ ਗਊ ਹੈ। ਕਾਮ ਧੇਨ ਗਊ ਜਿਨ੍ਹਾਂ ਨੇ ਆਪਣੇ ਵਸ ਦੇ ਵਿੱਚ ਰੱਖੀ ਹੋਈ ਹੈ। ਪਾਤਸ਼ਾਹ ਦਾ ਬਚਨ ਹੈ ਕਿ ਇੱਕ ਸਿੱਖ ਦੇ ਵਾਸਤੇ ਕਾਮ ਧੇਨ ਗਊ ਤੇ ਪਾਰਜਾਤ ਰੁੱਖ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਹੈ। ਮਹਾਰਾਜ ਕਿਰਪਾ ਕਰਦੇ ਨਾ ਪਾਰਜਾਤ ਇਹੋ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਜਪਣਾ ਰਸਨਾ ਦੇ ਨਾਲ, ਤੇ ਮਹਾਰਾਜ ਕਹਿੰਦੇ ਕਾਮ ਧੇਨ ਗਊ ਦਾ ਕੋਲ ਹੋਣਾ ਹੈ। ਪਾਰਜਾਤ ਮਹਾਰਾਜ ਕਿਰਪਾ ਕਰਦੇ ਇਹੋ ਹਰ ਗੁਣ ਗਾਮ, ਪਰਮਾਤਮਾ ਦੇ ਗੁਣ ਗਾਉਣੇ, ਹਰ ਹਰ ਗੁਣ ਗਾਮ, ਉਹਦੇ ਗੁਣਾਂ ਦਾ ਗਾਇਨ ਕਰਨਾ, ਉਹਦੀ ਵਡਿਆਈ ਕਰਨੀ, ਮਹਾਰਾਜ ਕਹਿੰਦੇ ਪਾਰਜਾਤ ਰੁੱਖ ਦਾ ਪ੍ਰਾਪਤ ਹੋਣਾ ਹੈ। ਇਹ ਬਖਸ਼ਿਸ਼ਾਂ ਹਨ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ। ਉਹ ਤੇ ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਪਾਤਸ਼ਾਹ ਤਾਂ ਅੰਦਰ ਦੀਆਂ ਜਾਣਨ ਵਾਲੇ ਹਨ, ਸ਼ਰਧਾ ਨੂੰ ਪੂਰਿਆਂ ਕਰਨ ਵਾਲੇ ਆ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪ੍ਰਮਾਤਮਾ ਤੇ ਭਲੇ ਦੀ, ਬੁਰੇ ਦੀ, ਚੰਗੇ ਮਾੜੇ ਦੀ ਪੀੜ ਨੂੰ ਪਛਾਣਦਾ ਹੈ ਕਿ ਕਿਹਨੂੰ ਕੈਸੋ ਜੀ ਭੁੱਖ ਹੈ, ਤੇ ਜਿਹਨੂੰ ਜਿਹੋ ਜੀ ਭੁੱਖ ਲੱਗੀ ਪ੍ਰਮਾਤਮਾ ਉਹਦੀ ਉਹੋ ਜੀ ਇੱਛਾ ਪੂਰੀ ਕਰ ਦਿੰਦੇ। ਜੈਸੀ ਭੂਖ ਤੈਸੀ ਕਾ ਪੂਰਕ ਸਗਲ ਘਟਾ ਕਾ ਸੁਆਮੀ। ਹੁਣ ਜਿਹਦੀ ਬਿਰਤੀ ਪਾਪਾਂ ਵਾਲੀ, ਜਿਹਨੂੰ ਪਾਪਾਂ ਦੀ ਭੁੱਖ ਲੱਗੀ ਰਹਿੰਦੀ ਕਿ ਮੈਂ ਪਾਪ ਕਰਾਂ, ਮਹਾਰਾਜ ਕਹਿੰਦੇ ਨਾ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪੀ ਬੰਦੇ ਨੂੰ ਪਾਪ ਕਰਕੇ ਸੰਤੁਸ਼ਟੀ ਮਿਲਦੀ ਹੈ, ਤੇ ਫਿਰ ਉਹਦੇ ਤੋਂ ਪਰਮਾਤਮਾ ਪਾਪ ਹੀ ਕਰਾਉਂਦੇ ਹੈ, ਉਹਨੂੰ ਭੁੱਖ ਹੀ ਪਾਪਾਂ ਦੀ ਹੈ। ਜਿਹਨੂੰ ਸੇਵਾ ਦੀ ਭੁੱਖ ਹੈ ਉਹਦੇ ਤੋਂ ਫਿਰ ਅਕਾਲ ਪੁਰਖ ਸੇਵਾ ਕਰਾਉਂਦੇ ਹੈ। ਜਿਹਨੂੰ ਸਿਮਰਨ ਦੀ ਭੁੱਖ ਹੈ, ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਹਨਾਂ ਤੋਂ ਫਿਰ ਗੁਰੂ ਸਾਹਿਬ ਕਿਰਪਾ ਕਰਦੇ, ਸਿਮਰਨ ਕਰਾਉਂਦੇ ਐ। ਜਿਹੋ ਜਿਹੀ ਭੁੱਖ ਲੱਗਦੀ ਉਹੋ ਜਿਹੀ ਪੂਰੀ ਕਰ ਦਿੰਦੇ, ਕਿਉਂਕਿ ਉਹ ਸਾਰੀਆਂ ਬਖਸ਼ਿਸ਼ਾਂ ਦੇ ਮਾਲਕ ਹਨ। ਉਹਨਾਂ ਦੇ ਵੱਸ ਵਿੱਚ ਤਾਂ ਕਾਮ ਧੇਨ ਪਾਰਜਾ ਤੇ ਵੱਖ-ਵੱਖ ਬਖਸ਼ਿਸ਼ਾਂ ਹਨ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੇ ਮੇਰੇ ਮਨਾ। ਮਹਾਰਾਜ ਕਹਿੰਦੇ, ਹੇ ਮੇਰੇ ਹਿਰਦੇ, ਹੇ ਜੀਵ, ਉਹ ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਇਹੋ ਜਿਹਾ ਹੈ ਸਾਰਿਆਂ ਸੁੱਖਾਂ ਦਾ ਦਾਤਾ, ਹਰ ਧਿਆਈਐ ਮੇਰੇ ਜੀਅੜੇ, ਉਸ ਪਰਮਾਤਮਾ ਨੂੰ ਧਿਆਉਣਾ ਕਰ, ਤਾਂ ਸਰਬ ਸੁਖ ਪਾਵੇ ਮੇਰੇ ਮਨਾ, ਤਾਂ ਮੇਰਿਆ ਮਨਾ ਤੂੰ ਸਾਰੇ ਸੁੱਖ ਪ੍ਰਾਪਤ ਕਰ ਲਏਗਾ, ਸਾਰੇ ਸੁੱਖਾਂ ਦੀ ਬਖਸ਼ਿਸ਼ ਤੈਨੂੰ ਪ੍ਰਾਪਤ ਹੋ ਜਾਏਗੀ। ਕਿਉਂਕਿ ਜਿਹਦੇ ਕੋਲ ਸੇਵਾ ਹੈ, ਜਿਹਦੇ ਕੋਲ ਸਿਮਰਨ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ, ਉਹਦੇ ਵਰਗਾ ਸੁਖੀ ਕੋਈ ਨਹੀਂ ਸੰਸਾਰ ਦੇ ਉੱਤੇ। ਤੇ ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟ ਕੇ ਭਾਵੇਂ ਸ਼ੀਸ਼ ਮਹਿਲਾਂ ਦੇ ਵਿੱਚ ਬੈਠਾ, ਉਹਦੇ ਵਰਗਾ ਦੁਖੀ ਕੋਈ ਨਹੀਂ। ਇਹ ਸਤਿਗੁਰੂ ਜੀ ਦਾ ਬਚਨ ਹੈ ਪਾਵਨ ਗੁਰਬਾਣੀ ਦਾ। ਮਹਾਰਾਜ ਸਾਹਿਬ ਸਮਝਾਉਂਦੇ ਹਨ ਕਿ ਭਾਈ ਸਭ ਤੋਂ ਉੱਤਮ ਹੈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ, ਇਹ ਕਰਮ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਵਾਰ-ਵਾਰ ਜ਼ਿਕਰ ਆਇਆ ਕਿ ਪਰਮਾਤਮਾ ਨੇ ਆਪਣੇ ਪਿਆਰਿਆਂ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ ਜਦੋਂ ਵੀ ਉਹਨਾਂ ਨੇ ਕੁਝ ਮੰਗਿਆ। ਇਹ ਦੋ ਪੰਕਤੀਆਂ ਦੇ ਵਿੱਚ ਮਹਾਰਾਜ ਨੇ ਆਪਣੇ ਪਿਆਰਿਆਂ ਦੀ, ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੀ ਇੱਛਾ ਪੂਰੀ ਕਰਨ ਦੀ ਗੱਲ ਕੀਤੀ। ਉਹ ਆਪਣੇ ਪਿਆਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਆ। ਇਤਿਹਾਸ ਦੇ ਵਿੱਚ ਹੋਰ ਬਹੁਤੇ ਜ਼ਿਕਰ ਆਉਂਦੇ ਆ। ਭਗਤ ਧਰੂ ਸਾਹਿਬ ਜੀ ਦਾ ਜੀਵਨ ਆਉਂਦਾ ਹੈ। ਭਗਤ ਸਾਹਿਬ ਜੀ ਇਹ ਦੋ ਭਾਈ ਸਨ। ਰਾਜਾ ਉਤਾਨਪਾਦ, ਉਹਦੀਆਂ ਦੋ ਪਤਨੀਆਂ ਸਨ, ਸੁਨੀਤੀ ਤੇ ਸੁਰੁਚੀ। ਸੁਨੀਤੀ ਦੀ ਕੁੱਖ ਦੇ ਵਿੱਚੋਂ ਧਰੂ ਸਾਹਿਬ ਭਗਤ ਪੈਦਾ ਹੁੰਦੇ ਹੈ ਤੇ ਜਿਹੜੀ ਸੁਰੁਚੀ ਹੁੰਦੀ ਉਹਦੀ ਕੁੱਖ ਤੋਂ ਉੱਤਮ ਨਾਮ ਦਾ ਪੁੱਤ ਪੈਦਾ ਹੁੰਦਾ ਹੈ। ਤੇ ਜਿਹੜੀ ਸੁਰੁਚੀ ਸੀ ਇਹ ਥੋੜ੍ਹੀ ਚਲਾਕ ਸੀ, ਚੰਚਲ ਸੀ, ਤੇ ਸੁਨੀਤੀ ਜਿਹੜੀ ਹੈ ਉਹ ਪਤੀਬ੍ਰਤਾ ਧਰਮ ਦੇ ਵਿੱਚ ਪਰਪੱਕ ਤੇ ਬੜੀ ਸਹਿਜ ਸੁਭਾਅ ਵਾਲੀ ਔਰਤ ਸੀ। ਤੇ ਆਪਣੀ ਚੰਚਲਤਾ ਦੇ ਕਰਕੇ ਜੋ ਉੱਤਮ ਦੀ ਮਾਂ ਸੀ ਉਹਨੇ ਰਾਜੇ ਉਤਾਨਪਾਦ ਨੂੰ ਆਪਣੇ ਵੱਸ ਵਿੱਚ ਕੀਤਾ ਤੇ ਜਿਹੜਾ ਪਟਰਾਣੀ ਦਾ ਅਹੁਦਾ ਸੀ ਉਹ ਧਰੂ ਭਗਤ ਸਾਹਿਬ ਦੀ ਮਾਂ ਦੇ ਕੋਲੋਂ ਖੋਹ ਲਿਆ। ਫਿਰ ਹਾਲਤ ਹੋ ਗਈ ਗੋਲੀਆਂ ਵਾਲੀ, ਦਾਸੀਆਂ ਵਾਲੀ, ਲਿਬਾਸ ਵੀ ਉਹੋ ਜਿਹਾ ਹੀ ਤਨ ਦੇ ਉੱਤੇ ਹੋਣਾ ਕਰਨਾ। ਤੇ ਭਾਈ ਗੁਰਦਾਸ ਸਾਹਿਬ ਲਿਖਦੇ ਵੀ ਇੱਕ ਦਿਨ ਧਰੂ ਸਾਹਿਬ ਜੀ ਨਾਲ ਖੇਡਦੇ ਖੇਡਦੇ ਆਏ, ਹੱਸਦੇ ਹੱਸਦੇ ਘਰ ਵਿੱਚ ਆਏ।
ਤੇ ਪਿਓ ਉਤਾਨਪਦ ਬਾਦਸ਼ਾਹ ਸੀ, ਉਹਨੇ ਆਪਣੇ ਗੋਦ ਦੇ ਵਿੱਚ ਬਿਠਾ ਲਿਆ। ਤੇ ਜਿਹੜੀ ਫਿਰ ਮਤਰੇਈ ਮਾਂ ਸੀ, ਜਦੋਂ ਉਹਨੇ ਵੇਖਿਆ ਤੇ ਉਹਨੂੰ ਗੁੱਸਾ ਆਇਆ, ਉਹਨੇ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਦੋਵੇਂ ਪਾਸੇ। ਤੇ ਜਦੋਂ ਚਪੇੜਾਂ ਵੱਜੀਆਂ ਤੇ ਮੂੰਹ ਦੇ ਵਿੱਚੋਂ ਉਹਨੇ ਬੋਲ ਇਹੋ ਜਿਹੇ ਬੋਲੇ ਵੀ ਜੇ ਤੂੰ ਅੱਜ ਤੂੰ ਗੋਦ ਵਿੱਚ ਬੈਠਾ ਹੈ, ਕੱਲ੍ਹ ਨੂੰ ਸਿੰਘਾਸਣ ਤੇ ਬੈਠੇਗਾ, ਜੇ ਗੋਦ ਵਿੱਚ ਬਹਿਣਾ ਸੀ ਤੇ ਮੇਰੀ ਕੁੱਖ ਤੋਂ ਕਿਉਂ ਨਹੀਂ ਜਨਮ ਲਿਆ, ਮੇਰੀ ਕੁੱਖ ਤੋਂ ਜਨਮ ਲੈਂਦਾ ਜੇ ਤੂੰ ਇਸ ਗੋਦ ਵਿੱਚ ਬਹਿਣਾ ਸੀ। ਚਪੇੜਾਂ ਦਾ ਦੁੱਖ ਓਨਾ ਨਹੀਂ ਹੋਇਆ ਜਿੰਨਾ ਦੁੱਖ ਭਗਤ ਸਾਹਿਬ ਜੀ ਨੂੰ ਇਹ ਬੋਲੇ ਹੋਏ ਬੋਲਾਂ ਦਾ ਹੋਇਆ। ਬੋਲੀ ਦਾ ਤੀਰ ਸਿੱਧਾ ਸੀਨੇ ਵਿੱਚ ਵੱਜਾ, ਮਾਂ ਦੇ ਕੋਲ ਜਾਂਦੇ ਹੈ। ਤੇ ਭਾਈ ਗੁਰਦਾਸ ਜੀ ਇਹ ਲਿਖਦੇ ਹੈ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਪਿਓ ਨੇ ਪਿਆਰ ਕੀਤਾ ਤੇ ਕੁੱਛੜ ਚੁੱਕ ਲਿਆ ਤੇ ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡੱਡੋ ਲਿੱਕਾ ਮਾਂ ਪੁੱਛੈ, ਤੂੰ ਸੁਆਣੀ ਕੇ ਸਰੀਤਾ। ਫਿਰ ਭਗਤ ਸਾਹਿਬ ਆ ਕੇ ਹਟਕੋਰੇ ਭਰਦੇ ਆਪਣੀ ਮਾਂ ਨੂੰ ਪੁੱਛਦੇ, ਮਾਂ ਤੂੰ ਰਾਣੀ ਐ ਕਿ ਤੂੰ ਗੋਲੀ ਐ ਇਸ ਮਹਿਲਾਂ ਦੀ? ਤੇ ਅੱਗੋਂ ਮਾਂ ਕਹਿੰਦੀ, ਪੁੱਤਰ ਜੀ ਮੈਂ ਕੇਵਲ ਇਹਨਾਂ ਮਹਿਲਾਂ ਦੀ ਰਾਣੀ ਨਹੀਂ, ਮੈਂ ਇੱਕ ਬਾਦਸ਼ਾਹ ਦੀ ਧੀ ਵੀ ਐ, ਮੈਂ ਰਾਜਕੁਮਾਰੀ ਵੀ ਐ। ਉਹਨਾਂ ਆਖਿਆ, ਸੁਆਣੀ ਹਾਂ ਮੈਂ ਜਨਮ ਦੀ, ਵੀ ਮੈਂ ਜਨਮ ਕਰਕੇ ਹੀ ਰਾਣੀ ਹਾਂ, ਰਾਜਕੁਮਾਰੀ ਹਾਂ, ਮੇਰਾ ਬਾਦਸ਼ਾਹ ਦੇ ਘਰ ਦੇ ਵਿੱਚ ਜਨਮ ਹੋਇਆ ਹੈ, ਪਰ ਨਾਮ ਨਾ ਭਗਤੀ ਕਰਮ ਦ੍ਰਿੜੀਤਾ, ਮੈਂ ਨਾਮ ਨਹੀਂ ਜਪਿਆ, ਮੈਂ ਭਗਤੀ ਨਹੀਂ ਕੀਤੀ, ਮੈਂ ਕਰਮਾਂ ਦੇ ਵਿੱਚ ਦ੍ਰਿੜਤਾ ਨਹੀਂ ਰੱਖੀ, ਜਿਸ ਕਰਕੇ ਇਹ ਮੇਰੀ ਹਾਲਤ ਹੋ ਗਈ ਹੈ। ਤੇ ਫਿਰ ਭਗਤ ਸਾਹਿਬ ਪੁੱਛਦੇ ਐ, ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਵੀ ਮੈਂ ਕਿਹੜਾ ਉਦਮ ਕਰਾਂ ਮਾਂ ਜਿਹਦੇ ਨਾਲ ਆ ਜਿਹੜੇ ਮੇਰੇ ਦੁਸ਼ਮਣ ਬਣੇ ਹੋਏ ਐ ਇਹ ਮੇਰੇ ਮਿੱਤਰ ਬਣ ਜਾਣ। ਤੇ ਅੱਗੋਂ ਮਾਂ ਨੇ ਬੜਾ ਸੋਹਣਾ ਰਾਹ ਦੱਸਿਆ ਵੀ ਜੇ ਪੁੱਤਰ ਜੀ ਇਹ ਰਾਜ ਭਾਗ ਪ੍ਰਾਪਤ ਕਰਨਾ ਹੈ ਨਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਮੈਂ ਨਾਮ ਨਹੀਂ ਜਪਿਆ, ਮੈਂ ਭਗਤੀ ਨਹੀਂ ਕੀਤੀ, ਜਿਸ ਕਰਕੇ ਮੈਂ ਰਾਣੀ ਹੋ ਕੇ ਵੀ ਗੋਲੀਆਂ ਵਰਗਾ ਜੀਵਨ ਬਤੀਤ ਕਰਦੀ ਹਾਂ। ਜੇ ਤੂੰ ਇਹ ਰਾਜ ਲੈਣਾ ਹੈ ਨਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕਰ, ਉਸ ਪਰਮਾਤਮਾ ਨੂੰ ਧਿਆਉਣਾ ਕਰ। ਫਿਰ ਰਾਜ ਭਾਗ ਦੀ ਪ੍ਰਾਪਤੀ ਵਾਸਤੇ ਭਗਤ ਸਾਹਿਬ ਤੁਰੇ ਐ। ਜਦੋਂ ਤੁਰ ਪੈਂਦੇ ਐ, ਨਾਰਦ ਮੁਨ ਉਪਦੇਸਿਆ, ਫਿਰ ਨਾਮ ਨਿਧਾਨ ਅਮਿਓ ਰਸ ਪੀਤਾ। ਤੁਰੇ ਤੇ ਰਸਤੇ ਵਿੱਚ ਨਾਰਦ ਮੁਨੀ ਮਿਲ ਪਏ, ਉਹਨਾਂ ਦੇ ਕੋਲੋਂ ਗੁਰਮੰਤਰ ਲਿਆ ਤੇ ਤੁਰ ਪਏ। ਤੇ ਨਾਰਦ ਮੁਨੀ ਆਏ ਫਿਰ ਉਤਾਨਪਾਦ ਬਾਦਸ਼ਾਹ ਦੇ ਕੋਲ, ਆ ਕੇ ਫਟਕਾਰਾਂ ਪਾਈਆਂ ਵੀ ਤੇਰਾ ਪੁੱਤ ਹੋਵੇ, ਤੂੰ ਐਡਾ ਵੱਡਾ ਬਾਦਸ਼ਾਹ ਤੇ ਤੇਰਾ ਪੁੱਤ ਜੰਗਲਾਂ ਦੇ ਵਿੱਚ ਰੁਲਦਾ ਫਿਰੇ, ਤੈਨੂੰ ਦੁਨੀਆ ਦੀ ਦਾਰੀ ਤੋਂ ਸ਼ਰਮ ਆਉਣੀ ਚਾਹੀਦੀ, ਲੋਕ ਤੇਰੇ ਬਾਰੇ ਕੀ ਸੋਚਣਗੇ। ਰਾਜੇ ਨੇ ਸੁਨੇਹਾ ਘੱਲਿਆ ਵੀ ਪੁੱਤਰਾ ਵਾਪਸ ਮੁੜਿਆ, ਅੱਧਾ ਰਾਜ ਭਾਗ ਅੱਜ ਹੀ ਲੈ ਲੈ ਮੇਰੇ ਕੋਲੋਂ। ਧਰੂ ਸਾਹਿਬ ਨੇ ਆਖਿਆ, ਅਜੇ ਤੇ ਤੁਰੇ ਹੀ ਐ, ਤੇ ਅੱਧਾ ਰਾਜ ਮਿਲਦਾ ਹੈ। ਜੇ ਪ੍ਰਮਾਤਮਾ ਦਾ ਨਾਮ ਜਪੀਏ ਤੇ ਖੌਰੇ ਕੀ ਮਿਲ ਜਾਏਗਾ। ਪਰਮਾਤਮਾ ਦਾ ਨਾਮ ਜਪਣ ਲੱਗ ਪਏ। ਮਗਰੋਂ ਸੁਨੇਹਾ ਮਿਲਿਆ ਕਿ ਉਤਾਨਪਦ ਕਹਿੰਦਾ ਮੈਂ ਰਾਜ ਭਾਗ ਛੱਡ ਦੇਣਾ, ਆ ਕੇ ਧਰੂ ਸਾਰਾ ਹੀ ਰਾਜ ਭਾਗ ਸਾਂਭ ਲਵੇ। ਤੇ ਫਿਰ ਭਗਤ ਸਾਹਿਬ ਨੂੰ ਪ੍ਰਮਾਤਮਾ ਦਾ ਨਾਮ ਬਹੁਤਾ ਪਿਆਰਾ ਹੋ ਗਿਆ, ਰਾਜ ਭਾਗ ਦੀ ਫਿਰ ਪਰਵਾਹ ਨਹੀਂ ਕੀਤੀ। ਫਿਰ ਭਗਤ ਸਾਹਿਬ ਜੀ ਨੇ ਜਦੋਂ ਸਿਮਰਨ ਕੀਤਾ, ਪ੍ਰਮਾਤਮਾ ਦਾ ਨਾਮ ਜਪਿਆ, ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੁੰਦੇ ਐ। ਪ੍ਰਗਟ ਹੋ ਕੇ ਧਰੂ ਸਾਹਿਬ ਨੂੰ ਕਹਿੰਦੇ ਕਿ ਧਰੂ ਸਾਹਿਬ ਜੀ ਦੱਸੋ ਤੁਹਾਡੀ ਇੱਛਾ ਕੀ ਹੈ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਤੁਹਾਡੀ ਇੱਛਾ ਕੀ ਹੈ? ਰਾਜ ਭਾਗ ਚਾਹੀਦਾ ਹੈ, ਕਰੋ ਰਾਜ ਭਾਗ। ਭਗਤ ਸਾਹਿਬ ਕਹਿੰਦੇ ਨਹੀਂ ਜੀ, ਆਹ ਰਾਜ ਭਾਗ ਤਾਂ ਖਤਮ ਹੋ ਜਾਣਾ ਇੱਕ ਦਿਨ, ਇਹ ਕਿਹੜਾ ਸਦਾ ਰਹਿਣਾ ਹੈ? ਬਾਦਸ਼ਾਹੀਆਂ ਮੇਰੇ ਪਿਤਾ ਤੋਂ ਪਹਿਲਾਂ ਕਿੰਨੇ ਤਖਤ ਤੇ ਬਹਿ ਤੁਰ ਗਏ, ਮੈਂ ਕਿਹੜਾ ਸਦਾ ਰਵਾਂਗਾ? ਮੈਨੂੰ ਤਾਂ ਉਹ ਰਾਜ ਭਾਗ ਦੇਵੋ ਜਿਹੜਾ ਸਦਾ ਰਹਿਣ ਵਾਲਾ ਹੈ, ਅਬਚਲ ਰਾਜ ਦੇਵੋ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਖਿਆ ਛੱਤੀ ਹਜ਼ਾਰ ਵਰੇ ਦਾ ਤੁਸੀਂ ਆ ਪ੍ਰਿਥਵੀ ਦਾ ਰਾਜ ਕਰੋਗੇ। ਉਦੋਂ ਬਾਅਦ ਮਹਾਰਾਜ ਨੇ ਆਖਿਆ ਜਿੰਨਾ ਤਾਰਾ ਮੰਡਲ ਹੈ ਉਹ ਸਾਰਾ ਤੁਹਾਡੀ ਆਗਿਆ ਦੇ ਵਿੱਚ ਚੱਲਿਆ ਕਰੇਗਾ। ਮਹਾਰਾਜ ਸਾਹਿਬ ਨੇ ਆਖਿਆ ਤੁਹਾਨੂੰ ਅਬਚਲ ਰਾਜ ਬਖਸ਼ਿਸ਼ ਕੀਤਾ। ਧਰੂ ਭਗਤ ਸਾਹਿਬ ਜੀ ਨੇ ਫਿਰ ਭਗਤ ਭਾਈ ਗੁਰਦਾਸ ਜੀ ਕਿਰਪਾ ਕਰਦੇ, ਹਾਰ ਚੱਲੇ ਗੁਰਮੁਖ ਜਗ ਜੀਤਾ। ਗੁਰਮੁਖਾਂ ਨੇ, ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ ਲਿਆ, ਉਹ ਰਾਜ ਭਾਗ ਤਾਂ ਦੁਨਿਆਵੀ ਲੈਣ ਤੁਰੇ ਸਨ, ਪਰ ਅਬਚਲ ਰਾਜ ਮਿਲ ਗਿਆ ਜਿਹੜਾ ਸਦਾ ਰਹਿਣ ਵਾਲਾ ਹੈ। ਇਹ ਹੈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ। ਫਿਰ ਸਤਿਗੁਰੂ ਕਹਿੰਦੇ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮਹਾਰਾਜ ਕਿਰਪਾ ਕਰਦੇ ਐ, ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਕਿ ਭਾਈ ਜਿਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਧਰੂ ਸਾਹਿਬ ਅਟਲ ਹੋ ਗਏ, ਸਦਾ ਰਹਿਣ ਵਾਲਾ ਉਹਨਾਂ ਦਾ ਨਾਮ ਹੋ ਗਿਆ ਤੇ ਨਿਰਭੈ ਪਦਵੀ ਪ੍ਰਾਪਤ ਕੀਤੀ, ਜਿੱਥੇ ਬਹਿ ਕੇ ਡਰ ਹੀ ਨਹੀਂ ਕਿਸੇ ਦਾ, ਉਸ ਪਰਮਾਤਮਾ ਦਾ ਨਾਮ ਜਪਣਾ ਕਰ। ਜਪ ਮਨ ਸਤਨਾਮ ਸਦਾ ਸਤਨਾਮ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕਰ, ਉਸ ਵਾਹਿਗੁਰੂ ਨੂੰ ਧਿਆਉਣਾ ਕਰ। ਤੇ ਸਦਾ ਹੀ ਪਾਤਸ਼ਾਹ ਕਹਿੰਦੇ ਸੱਚੇ ਨਾਮ ਨੂੰ ਧਿਆ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਨਿਤਾ ਪ੍ਰਤੀ ਉਸ ਨਿਰੰਜਨ ਮੈਲ ਤੋਂ ਰਹਿਤ ਪੁਰਖ ਪਰਮਾਤਮਾ ਨੂੰ ਧਿਆਉਣ ਦੇ ਨਾਲ ਲੋਕ ਤੇ ਪਰਲੋਕ, ਹਲਤ ਤੇ ਪਲਤ ਵਿੱਚ ਮੁਖ ਉਜਲੇ ਹੋ ਜਾਂਦੇ ਹਨ। ਸਤਿਗੁਰੂ ਕਿਰਪਾ ਕਰਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਰਾਮਦਾਸ ਸਾਹਿਬ ਜੀ ਦਇਆ ਕਰਦੇ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ ਵੱਡ ਭਾਗੀ ਹਰ ਜਪਣਾ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ ਨਾ, ਸਿਮਰਨ ਕੀਤਾ ਹੈ, ਉਹਨਾਂ ਦੇ ਜੀਵਨ ਦੇ ਵਿੱਚੋਂ ਆਧਾਂ ਵਿਆਧਾਂ ਉਪਾਧਾਂ ਦੀ ਗਤੀ ਨਾਸ਼ਤਾ ਕਰ ਦਿੱਤੀ ਅਕਾਲ ਪੁਰਖ ਵਾਹਿਗੁਰੂ ਨੇ, ਖਤਮ ਕਰ ਦਿੱਤੇ ਇਹ ਵਿਆਧ ਉਪਾਦ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਵੱਡ ਭਾਗੀ ਹਰ ਜਪਣਾ ਤੇ ਵੱਡਿਆਂ ਭਾਗਾਂ ਵਾਲਿਆਂ ਨੇ ਜਪਣਾ ਕੀਤਾ ਹੈ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਗੁਰੂ ਸਾਹਿਬ ਕਿਰਪਾ ਕਰਦੇ ਐ। ਗੁਰੂ ਸਾਹਿਬ ਨੇ ਆਪਣੇ ਪਿਆਰਿਆਂ ਨੂੰ ਇਹ ਮੱਤ ਦਿੱਤੀ ਹੈ, ਇਹ ਸੋਝੀ ਦਿੱਤੀ ਹੈ ਕਿ ਭਾਈ ਜਪ ਹਰ ਭਵਜਲ ਤਰਨਾ, ਕਿ ਭਾਈ ਜੇ ਭਵਜਲ ਨੂੰ ਤਰਨਾ ਹੈ, ਇਸ ਸੰਸਾਰ ਸਾਗਰ ਨੂੰ ਪਾਰ ਲੰਘਣਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕਰੋ। ਉਸ ਵਾਹਿਗੁਰੂ ਨੇ ਇਸ ਸੰਸਾਰ ਸਾਗਰ ਤੋਂ ਪਾਰ ਲੰਘਾਉਣਾ ਹੈ। ਸੰਗਤ ਕਰੋ ਸੱਚ ਦੀ, ਸਾਧੂ ਦੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸੰਗਤ ਵਿੱਚ ਬਹਿ ਕੇ ਗੁਰ ਉਪਦੇਸ਼ ਨੂੰ ਸਰਵਣ ਕਰਕੇ ਜੀਵਨ ਦੇ ਵਿੱਚ ਕਮਾ ਕੇ ਨਾਨਕ ਨਾਮ ਜਹਾਜ਼ ਦੇ ਉੱਤੇ ਸਵਾਰ ਹੋਇਆ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਨਾਮ ਰੂਪੀ ਜਹਾਜ਼ ਤੇ ਜਿਸ ਦਿਨ ਸਵਾਰ ਹੋ ਗਏ, ਉਸ ਦਿਨ ਭਵਜਲ ਸੰਸਾਰ ਸਾਗਰ ਨੂੰ ਪਾਰ ਲੰਘਣਾ ਕੋਈ ਔਖਾ ਨਹੀਂ ਹੋਵੇਗਾ। ਗੁਰੂ ਸਾਹਿਬ ਹੀ ਕਿਰਪਾ ਕਰਨ, ਸੱਚ ਨਾਮ ਦੀ, ਸੱਚੇ ਨਾਮ ਦੀ ਬਖਸ਼ਿਸ਼ ਜੀਵਨ ਦੇ ਵਿੱਚ ਇਹ ਗੁਰੂ ਸਾਹਿਬ ਨੇ ਵਰਤਾਉਣੀ ਹੈ। ਭਾਈ ਗੁਰਦਾਸ ਜੀ ਕਿਰਪਾ ਕਰਦੇ ਹੈ, ਕਲਯੁਗ ਬਾਬੇ ਤਾਰਿਆ, ਸੱਚ ਨਾਮ ਪੜ੍ਹ ਮੰਤਰ ਸੁਣਾਇਆ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਲਯੁਗ ਨੂੰ ਸੱਚੇ ਨਾਮ ਨਾਲ ਜੋੜ ਕੇ ਸਤਿਗੁਰੂ ਜੀ ਨੇ ਤਾਰਿਆ। ਜਿਹਨੂੰ ਵੀ ਮਹਾਰਾਜ ਨੇ ਤਾਰਿਆ, ਸੱਚੇ ਪ੍ਰਮਾਤਮਾ ਦੇ ਨਾਮ ਨਾਲ ਜੋੜਿਆ ਤੇ ਗੁਰੂ ਸਾਹਿਬ ਨੇ ਜੋੜਨਾ ਹੈ। ਗੁਰੂ ਸਾਹਿਬ ਜੀ ਦਾ ਆਸਰਾ ਤੱਕੀਏ, ਪਾਤਸ਼ਾਹ ਕਿਰਪਾ ਕਰਨ। ਭੁੱਲਣ ਹਾਰ ਹਾਂ ਗੁਰੂ ਸਾਹਿਬ ਬਖਸ਼ਣ ਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਸਤਿਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ। ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਗੁਰੂ ਸਾਹਿਬ ਜੀ ਸੋਝੀ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।